ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਰਦਾਸ ਕਰਦੇ ਹਾਂ ਜੀ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ। ਇੱਥੇ ਆਪਾਂ ਧੋਤੇ ਸੀਗੇ ਜੀ ਕੱਪੜੇ, ਹੁਣ ਆਪਾਂ ਉਹਨਾਂ ਨੂੰ ਸੁੱਕਣੇ ਪਾ ਰਹੇ ਹਾਂ। ਦੁਪਹਿਰ ਤੋਂ ਬਾਅਦ ਦਾ ਟਾਈਮ ਸੀਗਾ ਜੀ ਇਹ, 4 ਵਜੇ ਦਾ। ਧੁੱਪ ਨਹੀਂ ਸੀ ਅੱਜ, ਬੱਦਲਵਾਈ ਸੀ। ਸੁੱਕਦੇ ਤਾਂ ਨਹੀਂ ਹੈਗੇ ਜੀ ਇਸ ਟਾਈਮ ਕੱਪੜੇ ਧੋਤੇ ਹੋਏ। ਚਲੋ ਆਪਾਂ 2 ਘੰਟੇ ਇੱਥੇ ਟੰਗ ਦਾਂਗੇ, ਫਿਰ ਲਾਹ ਕੇ ਅੰਦਰ ਪਾ ਦਾਂਗੇ ਜੀ ਪੱਖੇ ਥੱਲੇ। ਰਾਤ ਨੂੰ ਸੁੱਕ ਜਾਣਗੇ ਪਏ। ਫਿਰ ਜੇ ਨਾ ਧੋਈਏ ਤਾਂ ਦੂਸਰੇ ਦਿਨ ਬਹੁਤ ਜ਼ਿਆਦਾ ਹੋ ਜਾਂਦੇ ਨੇ ਜੀ। ਸਵੇਰੇ ਬੱਦਲਵਾਈ ਸੀਗੀ ਜੀ ਤੇ ਲਾਈਟ ਝੂਟੇ ਜੇ ਮਾਰੀ ਜਾਂਦੀ ਸੀ, ਤਾਂ ਕਰਕੇ ਆਪਾਂ ਨਹੀਂ ਧੋਤੇ। ਹੁਣ ਧੋਤੇ ਨੇ ਜੀ ਸ਼ਾਮ ਨੂੰ। ਇਸ ਤੋਂ ਬਾਅਦ ਆਪਾਂ ਹੋਰ ਕੰਮ ਕਰਾਂਗੇ। ਹਵਾ ਵੀ ਨਹੀਂ ਚੱਲਦੀ ਜੀ, ਗੁੰਮ ਜਿਹਾ ਹੋਇਆ ਰਹਿੰਦਾ। ਜੇ ਹਵਾ ਚੱਲੇ ਫਿਰ ਵੀ ਸੁੱਕ ਜਾਂਦੇ ਨੇ ਕੱਪੜੇ। ਰਾਤ ਨੂੰ ਆਪਾਂ ਅੰਦਰ ਪਾ ਦਿੰਦੇ ਹੁੰਦੇ ਹਾਂ ਜੀ, ਤਾਰਾਂ ਤੇ ਕਦੇ ਨਹੀਂ ਛੱਡੇ। ਕੋਈ ਮੀਂਹ ਹਨੇਰੀ ਦਾ ਪਤਾ ਨਹੀਂ ਲੱਗਦਾ ਜੀ ਕਦੋਂ ਆ ਜੇ ਹਵਾ ਤੇ ਉੜ ਕੇ ਸਾਰੇ ਖੇਤਾਂ 'ਚ ਚਲੇ ਜਾਣਗੇ। ਕੱਪੜੇ ਸੀਗੇ ਜੀ ਆਪਣੇ ਡੇਲੀ ਵਾਲੇ ਤੇ ਪੱਗਾਂ ਹੋ ਜਾਂਦੀਆਂ ਤਿੰਨ ਚਾਰ। ਪਤਲੇ ਕੱਪੜੇ ਤਾਂ ਸੁੱਕ ਜਾਂਦੇ ਨੇ, ਮੋਟੇ ਨਹੀਂ ਸੁੱਕਦੇ ਹੈਗੇ ਜੀ। ਪੱਗਾਂ ਸੁੱਕ ਜਾਣਗੀਆਂ ਇਹਨਾਂ ਦੀਆਂ, ਤਹਿਾਂ ਲਾ ਕੇ ਰੱਖ ਦਾਂਗੇ ਆਪਾਂ ਸ਼ਾਮ ਨੂੰ। ਹੁਣ ਚੱਲਦੇ ਹਾਂ ਜੀ ਅੰਦਰ। ਰਸੋਈ 'ਚ ਆ ਗਏ ਜੀ ਆਪਾਂ। ਇਹ ਦੁੱਧ ਰੱਖ ਰਹੇ ਨੇ ਆਪਾਂ ਉਬਾਲੀ ਆਉਣ ਲਈ। ਇੱਧਰ ਦਾਲ ਪਈ ਸੀ ਆਪਣੀ ਕਾਲੇ ਛੋਲਿਆਂ ਦੀ, ਇੱਕ ਮੂੰਗੀ ਮਸਰੀ ਪਈ ਹੈ ਜੀ ਆਪਣੇ ਕੋਲੇ। ਆਪਾਂ ਹੋਰ ਨਹੀਂ ਬਣਾਉਂਦੇ ਅੱਜ ਕੋਈ ਦਾਲ ਸਬਜ਼ੀ, ਸਵੇਰੇ ਬਣਾ ਲਾਂਗੇ। ਦਾਲ ਸਬਜ਼ੀ ਦਾ ਕੰਮ ਹੀ ਵੱਧ ਹੁੰਦਾ ਜੀ। ਜਦੋਂ ਦਾਲ ਸਬਜ਼ੀ ਬਣਾਉਂਦੇ ਆਪਾਂ ਤਾਂ ਕੰਮ ਬਹੁਤ ਹੁੰਦੇ ਨੇ ਰਸੋਈ ਦੇ, ਦਾਲ ਸਬਜ਼ੀ ਦੀ ਤਿਆਰੀ ਕਰਨੀ। ਤੇ ਜਿਸ ਦਿਨ ਬਣੀ ਹੁੰਦੀ ਹੈ ਫਿਰ ਕੰਮ ਹੌਲੇ ਜਿਹੇ ਹੋ ਜਾਂਦੇ ਨੇ ਜੀ। ਐਵੇਂ ਲੱਗਦਾ ਹੁੰਦਾ ਜਿਵੇਂ ਰਸੋਈ 'ਚ ਕੋਈ ਕੰਮ ਹੀ ਨਹੀਂ ਹੈਗਾ ਜੀ, ਬਹੁਤ ਘੱਟ ਨੇ। ਤੇ ਨਾਲ ਗੁੰਨ ਕੇ ਰੱਖ ਦਾਂਗੇ ਆਪਾਂ ਆਟਾ, ਟਿਕ ਜੂਗਾ ਆਟਾ। ਆਟਾ ਗੁੰਨ ਕੇ ਧਰ ਜਾਂਗੇ ਆਪਾਂ, ਮੱਝਾਂ ਵੱਲ ਕੰਮ ਨਿਬੇੜ ਆਵਾਂਗੇ, ਆ ਕੇ ਰੋਟੀ ਬਣਾ ਲਾਂਗੇ ਜੀ। ਨਾਲ ਟਿਕ ਜਾਂਦਾ ਜੀ ਆਟਾ, ਸੈੱਟ ਹੋ ਜਾਂਦਾ, ਫਿਰ ਰੋਟੀ ਵਧੀਆ ਆਉਂਦੀ ਹੈ।
ਆਟਾ ਆਪਣਾ ਗੁੰਨਿਆ ਗਿਆ ਜੀ। ਪਰਾਤ ਕਰ ਲਈ ਆਪਾਂ ਬਿਲਕੁਲ ਸਾਫ਼। ਕਈ ਵਾਰੀ ਮੁੱਕੀ ਦੇ ਦਿੱਤੀ ਆਪਾਂ ਆਟੇ ਨੂੰ ਤੇ ਹੁਣ ਆਪਾਂ ਢੱਕ ਕੇ ਰੱਖ ਦਾਂਗੇ ਇਹਨੂੰ। ਜਦੋਂ ਰੋਟੀ ਲੱਗਾਂਗੇ, ਇੱਕ ਵਾਰੀ ਮੁੱਕੀ ਹੋਰ ਦੇ ਲਵਾਂਗੇ ਪਾਣੀ ਦਾ ਹੱਥ ਲਾ ਕੇ। ਇਹ ਗੁੰਨ ਲਿਆ ਜੀ ਆਟਾ, ਪਰਾਤ ਆਪਣੀ ਸਾਫ਼ ਹੋ ਗਈ। ਤੇ ਉਧਰ ਦੁੱਧ ਨੂੰ ਉਬਾਲੀ ਹਜੇ ਨਹੀਂ ਆਈ ਸੀ ਤੇ ਆਪਾਂ ਸੂਟ ਕਰ ਲੈਂਦੇ ਹਾਂ ਜੀ ਪ੍ਰੈਸ। ਇੱਕੋ ਹੀ ਸੂਟ ਪ੍ਰੈਸ ਕਰਨਾ ਜੀ ਆਪਾਂ, ਜ਼ਿਆਦਾ ਕੱਪੜੇ ਨਹੀਂ ਕਰਨੇ। ਤੇ ਇੱਕ ਸਾਡੀ ਪ੍ਰੈਸ ਹੌਲੀ ਹੈ, ਦੱਬ ਕੇ ਕਰਨੀ ਪੈਂਦੀ ਹੈ ਜੀ। ਕਾਟਨ ਦੇ ਕੱਪੜਿਆਂ ਤੇ ਪ੍ਰੈਸ ਨਹੀਂ ਕਰਦੀ ਇਹ ਚੰਗੀ ਤਰ੍ਹਾਂ, ਸਰਦੀਆਂ ਵਾਲਿਆਂ ਤੇ ਬਹੁਤ ਵਧੀਆ ਕਰਦੀ ਹੈ। ਕਾਟਨ ਦੇ ਕੱਪੜਿਆਂ 'ਚ ਜ਼ਿਆਦਾ ਵਲ ਪੈ ਜਾਂਦੇ ਨੇ, ਦੱਬ ਕੇ ਜੇ ਫੇਰਨੀ ਪੈਂਦੀ ਹੈ ਜੀ ਹੌਲੀ ਹੌਲੀ। ਇੱਕ ਕਾਟਨ ਦੇ ਕੱਪੜੇ ਆਪਾਂ ਜਿੰਨੇ ਮਰਜ਼ੀ ਵਧੀਆ ਲੈ ਲਈਏ ਜੀ, ਦੋ ਤਿੰਨ ਧੋ ਪੈ ਜਾਂਦੇ ਨੇ ਤਾਂ ਲੱਗਦਾ ਵੀ ਰੰਗ ਫਿੱਟ ਗਏ ਉਹਨਾਂ ਦੇ।
ਪਰ ਗਰਮੀ 'ਚ ਵਧੀਆ ਇਹੀ ਲੱਗਦੇ ਨੇ ਜੀ ਹੌਲੇ ਹੌਲੇ। ਪਾਉਂਦੇ ਵੀ ਆਪਾਂ ਘਰੇ ਹੌਲੇ ਹੌਲੀ ਹੀ ਆ, ਬਿਲਕੁਲ ਘਸੇ ਹੋਏ ਗਰਮੀ 'ਚ। ਉਹਨਾਂ 'ਚ ਆਰਾਮ ਰਹਿੰਦਾ ਜੀ ਜਦ ਕੰਮ ਕਰਨਾ ਆਪਾਂ। ਤੇ ਕੱਲ੍ਹ ਨੂੰ ਜਾਣਾ ਸੀਗਾ ਜੀ ਕਿਤੇ, ਤਾਂ ਕਰਕੇ ਆਪਾਂ ਪ੍ਰੈਸ ਕਰਨ ਲੱਗ ਗਏ। ਤੇ ਲਾਈਟ ਦਾ ਕੋਈ ਨਹੀਂ ਪਤਾ ਲੱਗਦਾ, ਮੌਸਮ ਖਰਾਬ ਕਰਕੇ ਕਈ ਵਾਰੀ ਕੱਟ ਲਾ ਲੈਂਦੇ ਨੇ। ਤੇ ਉੱਧਰ ਮੇਰਾ ਧਿਆਨ ਸੀਗਾ ਜੀ ਦੁੱਧ ਵੱਲ, ਉੱਧਰ ਵੀ ਦੇਖ ਕੇ ਆਈ ਹਾਂ ਵਿੱਚ ਦੀ ਮੈਂ ਦੋ ਵਾਰੀ ਜਾ ਕੇ, ਬਿਲਕੁਲ ਹੀ ਉਬਲ ਜਾਣਾ ਸੀਗਾ ਜੀ, ਟਾਈਮ 'ਤੇ ਗਈ ਮੈਂ। ਵੀਡੀਓ ਆਪਾਂ ਤੇਜ਼ ਕਰਤੀ ਸੀ ਜੀ ਇੱਥੇ, ਦੱਬ ਕੇ ਕਰਨ ਕਰਕੇ ਪ੍ਰੈਸ ਟਾਈਮ ਵੱਧ ਲੱਗ ਜਾਂਦਾ ਜੀ ਸੂਟ 'ਤੇ, ਤਾਂ ਕਰਕੇ ਆਪਾਂ ਫਾਸਟ ਕਰ ਦਿੱਤੀ। ਥੋੜ੍ਹਾ ਜਿਹਾ ਟਾਈਮ ਹੈਗਾ ਸੀ ਜਿਹਦੇ ਜਿੰਨਾ ਚਿਰ ਦੁੱਧ ਨੂੰ ਉਬਾਲੀ ਆਉਂਦੀ ਹੈ, ਧਾਰਾਂ 'ਚ ਟਾਈਮ ਸੀਗਾ, ਤਾਂ ਕਰਕੇ ਆਪਾਂ ਇੱਥੇ ਪ੍ਰੈਸ ਕਰਨ ਲੱਗ ਗਏ ਸੀ। ਸਵੇਰੇ ਨਹੀਂ ਹੁੰਦੀ ਜੀ, ਜੇ ਕਿਤੇ ਜਾਣਾ ਹੋਵੇ, ਕੰਮ ਵੀ ਬਹੁਤ ਹੋ ਜਾਂਦੇ ਨੇ ਸਵੇਰੇ ਸਵੇਰੇ ਕਰਨ ਵਾਲੇ ਜਲਦੀ ਜਲਦੀ। ਇਹ ਸੂਟ ਆਪਾਂ ਕਰ ਲਿਆ, ਚੁੰਨੀ 'ਤੇ ਵੀ ਫੇਰ ਦਾਂਗੇ ਜੀ। ਸੂਤੀ ਚੁੰਨੀ ਸੀ, ਇਹਨਾਂ 'ਚ ਵੀ ਵਲ ਪੈ ਜਾਂਦੇ ਨੇ। ਪਿਓਰ ਦੀਆਂ ਚੁੰਨੀਆਂ ਤਾਂ ਆਪਾਂ ਧੋ ਕੇ ਸੁਕਾ ਲੈਂਦੇ ਹਾਂ ਜੀ, ਬਿਲਕੁਲ ਸਾਫ਼ ਹੋ ਜਾਂਦੀਆਂ ਨੇ, ਪਰ ਇਹਨਾਂ 'ਤੇ ਪ੍ਰੈਸ ਕਰਨੀ ਪੈਂਦੀ ਹੈ। ਇਸ ਤੋਂ ਬਾਅਦ ਆ ਗਏ ਜੀ ਆਪਾਂ ਰਸੋਈ 'ਚ। ਉਸੇ ਟਾਈਮ ਨਹੀਂ ਆਏ ਸੀਗੇ ਜੀ, ਧਾਰਾਂ ਚੋ ਕੇ ਉਧਰ ਮੱਝਾਂ ਦੇ ਕੰਮ ਕਰਕੇ ਫੇਰ ਲੱਗੇ ਜੀ ਆਪਾਂ ਰੋਟੀ ਬਣਾਉਣ। ਸ਼ਾਮ ਦਾ ਟਾਈਮ ਹੈ ਇਹ। ਤੇ ਤਵਾ ਸਾਡਾ ਵਿਚਾਲੋਂ ਉੱਚਾ ਤੇ ਸਾਈਡਾਂ ਨੀਵੀਆਂ ਨੇ ਜੀ, ਤਾਂ ਕਰਕੇ ਰੋਟੀ ਉੱਪਰ ਉੱਠ ਖੜ੍ਹਦੀ ਹੈ, ਕੰਢੇ ਕੱਚੇ ਜੇ ਵਧੀਆ ਨਹੀਂ ਲੱਗਦੇ। ਫਿਰ ਇਹਨੂੰ ਆਪਾਂ ਦੱਬ ਦਿੰਦੇ ਹਾਂ ਜੀ ਹੱਥ ਨਾਲ। ਤੇ ਇੱਧਰ ਧਰੀ ਹੋਈ ਹੈ ਜੀ ਆਪਣੀ ਦਾਲ ਗਰਮ ਹੋਣ ਲਈ। ਇੱਕ ਪਈ ਸੀਗੀ ਜੀ ਮੂੰਗੀ ਮਸਰੀ ਦੀ ਆਪਣੇ ਕੋਲੇ, ਹੁਣ ਆਪਣਾ ਸਰ ਜੂਗਾ ਤੇ ਸਵੇਰੇ ਤਾਜ਼ੀ ਬਣਾ ਲਾਂਗੇ। ਸਵੇਰੇ ਤਾਂ ਪਰੌਂਠੇ ਵੀ ਬਣਾ ਕੇ ਦਹੀਂ ਨਾਲ ਖਾ ਸਕਦੇ ਹਾਂ ਜੀ ਆਪਾਂ, ਗਰਮੀ ਹੈ, ਜੇ ਨਹੀਂ ਸਬਜ਼ੀ ਬਣਾਉਣੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ, ਆਪਣਾ ਪਿਆਰ ਬਣਾਈ ਰੱਖਣਾ ਜੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਜੀ। ਕਮੈਂਟ ਪੜ੍ਹ ਕੇ ਆਪਣਾ ਹੌਸਲਾ ਬਣਦਾ ਵੀਡੀਓ ਹੋਰ ਬਣਾਈਏ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਜੀ।
ਵਧੀਆ ਲੱਗਦਾ ਜੀ। ਜੇ ਕਦੇ ਵੀਡੀਓ ਨਹੀਂ ਬਣਾਉਂਦੇ ਆਪਾਂ, ਤਾਂ ਫਿਰ ਐਵੇਂ ਹੁੰਦਾ ਜੀ ਵੀ ਅੱਜ ਗੱਲਾਂ ਬਾਤਾਂ ਨਹੀਂ ਹੋਈਆਂ ਭੈਣ ਭਰਾਵਾਂ ਨਾਲ, ਤੇ ਆਪਾਂ ਵੀਡੀਓ ਪਾਈਏ। ਤੁਹਾਡਾ ਪਿਆਰ ਮਿਲਦਾ ਤਾਂ ਕਰਕੇ ਆਪਣਾ ਹੌਸਲਾ ਬਣਦਾ ਜੀ, ਹੋਰ ਵੀਡੀਓ ਬਣਾਈਏ ਆਪਾਂ। ਸਾਰੇ ਭੈਣ ਭਰਾ ਇੱਕ ਦੂਸਰੇ ਦੀ ਸਪੋਰਟ ਕਰਿਆ ਕਰੋ ਨਿਊ ਚੈਨਲ ਵਾਲਿਆਂ ਦੀ। ਜਿਨ੍ਹਾਂ ਦੇ ਚੈਨਲ ਵਧੀਆ ਚੱਲ ਪਏ ਜੀ, ਉਹਨਾਂ ਦਾ ਆਪਣੇ ਆਪ ਹੀ ਹੋ ਜਾਂਦੀ ਹੈ ਸਪੋਰਟ, ਸਾਰੇ ਦੇਖਦੇ ਨੇ। ਨਿਊ ਦੀ ਸਪੋਰਟ ਵੱਧ ਕਰਿਆ ਕਰੋ ਤਾਂ ਕਿ ਉਹ ਵੀ, ਉਹਨਾਂ ਦਾ ਚੈਨਲ ਵੀ ਚੱਲ ਪਏ, ਉਹ ਵੀ ਮਿਹਨਤ ਕਰਦੇ ਨੇ ਜੀ, ਤੇ ਹੌਸਲਾ ਬਣਿਆ ਰਹੇ ਉਹਨਾਂ ਦਾ ਹੋਰ ਵੀਡੀਓ ਬਣਾਉਣ ਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਅੱਧੇ ਭੈਣ ਭਰਾ ਭੁੱਲ ਜਾਂਦੇ ਨੇ ਜੀ ਲਾਈਕ ਕਰਨਾ। ਕਮੈਂਟ ਵੱਧ ਹੁੰਦੇ ਨੇ ਆਪਣੇ, ਲਾਈਕ ਘੱਟ ਹੁੰਦੇ ਨੇ। ਲਾਈਕ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਵੀਡੀਓ ਇੰਨੀ ਜੀ। ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਇਹ ਵੀਡੀਓ ਆਪਣੀ ਕੱਲ੍ਹ ਅਪਲੋਡ ਨਹੀਂ ਹੋਈ ਜੀ, ਕੋਈ ਪ੍ਰੋਬਲਮ ਆ ਗਈ ਸੀ, ਤੇ ਅੱਜ ਪਾ ਰਹੇ ਹਾਂ ਜੀ ਇਹਨੂੰ ਆਪਾਂ। ਅੱਜ ਆਪਾਂ ਸਵੇਰ ਦੇ ਟਾਈਮ ਪਾ ਕੇ ਦੇਖਦੇ ਹਾਂ ਜੀ ਵੀ ਪੈਂਦੀ ਹੈ ਜਾਂ ਨਹੀਂ। ਕੱਲ੍ਹ ਸ਼ਾਮ ਨੂੰ ਇਹ ਪਾ ਰਹੀ ਸੀ, ਪਰ ਅਪਲੋਡ ਨਹੀਂ ਹੋਈ। ਅੱਜ ਸਵੇਰੇ ਦੁਬਾਰੇ ਅਪਲੋਡ ਕਰ ਰਹੀ ਹਾਂ ਜੀ।